ਨਮਸਕਾਰ, ਤੁਸੀਂ ਦੇਖ ਰਹੇ ਹੋ Rashtrya police samaachar। ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। 17/7/2025, ਜ਼ਿਲ੍ਹਾ ਕਪੂਰਥਲਾ ਦੇ ਫਗਵਾੜਾ ਸਿਟੀ ਨਾਲ ਲੱਗਦੇ ਜਗਤਪੁਰ ਜੱਟਾਂ ਪਿੰਡ ਵਿੱਚ ਅਣਪਛਾਤੇ ਲੋਕਾਂ ਵੱਲੋਂ ਸੁਖਵਿੰਦਰ ਸਿੰਘ ਉਰਫ ਕਾਕੇ ਦੀ ਕੁੱਟਮਾਰ ਕਰਕੇ ਲਾਸ਼ ਨੂੰ ਪਿੰਡ ਦੇ ਹੀ ਖੂਹ ਵਿੱਚ ਸੁੱਟ ਦਿੱਤਾ। ਜਦੋਂ ਪਿੰਡ ਦੇ ਲੋਕਾਂ ਨੇ ਸੁਖਵਿੰਦਰ ਸਿੰਘ ਉਰਫ ਕਾਕੇ ਦੀ ਭਾਲ ਕੀਤੀ ਤਾਂ ਧਾਰਮਿਕ ਸਥਾਨ ਦੇ ਨਾਲ ਲੱਗਦੇ ਖੂਹ ਵਿੱਚੋਂ ਸੁਖਵਿੰਦਰ ਸਿੰਘ ਉਰਫ ਕਾਕੇ ਦੀ ਲਾਸ਼ ਨੂੰ ਬਰਾਮਦ ਕੀਤਾ। ਪਿੰਡ ਦੇ ਲੋਕਾਂ ਨੇ ਫਗਵਾੜਾ ਸਿਟੀ ਸਤਨਾਮਪੁਰੇ ਥਾਣੇ ਨੂੰ ਇਸ ਬਾਰੇ ਇਤਲਾਹ ਕੀਤੀ। ਮੌਕੇ ਤੇ ਪੁਲਿਸ ਕਰਮਚਾਰੀਆਂ ਨੇ ਇਸ ਕੇਸ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਤੁਸੀਂ ਦੇਖ ਸਕਦੇ ਹੋ ਇੱਕ ਝਲਕ। ਕ੍ਰਾਈਮ ਰਿਪੋਰਟਰ ਮੁਹੰਮਦ ਮਕਸੂਦ ਦੀ ਖਾਸ ਰਿਪੋਰਟ।
ਆਪਣੀ ਅੱਖਾਂ ਢੱਕ ਲਾ, ਅੱਖਾਂ ਢੱਕ ਲਾ।
ਥੱਲੇ ਨੂੰ ਮੂੰਹ ਰੱਖ, ਥੱਲੇ ਨੂੰ।
ਉਹੀ ਤਾਂ ਕਹੀ ਤਾਂ ਜਾਂਦੇ ਇੱਧਰ ਨੂੰ। ਬੂਟੇ ਇੱਧਰ ਨਾ ਭਾਰ ਪਾ, ਇੱਧਰ ਨੂੰ।
ਓ ਯਾਰ, ਫੜ ਲਓ ਬੂਟੇ ਨੂੰ ਵੀ।
ਭਾਜੀ, ਇੱਧਰ ਹੋਇਆ।
ਪਹੁੰਚ ਗਿਆ।
ਚਪਲ ਸਿੱਟੀਏ। ਹਾਂ।
ਓ ਰੱਸਾ ਕੱਢ ਲਿਆ ਦੂਜਾ।
ਨਹੀਂ, ਫੋੜੇ ਮਾਰਨੀ ਥੱਲੇ ਬਾਹਰ।
ਬਸ ਇਹਨੂੰ ਵਿੱਚ ਬੰਨ੍ਹ ਕੇ ਇਹਨੂੰ ਗੱਠ ਬੰਨ੍ਹ ਦੇ।
ਆਹ ਰੱਸਾ ਤੈਨੂੰ ਦੂਜਾ ਸਿਰਾ ਦਿੰਦਾ, ਉਹਦੀ ਗੱਠ ਬੰਨ੍ਹ ਦੇਈਂ। ਪਹਿਲਾਂ ਯਾਰ ਉਹਨੂੰ ਕੱਢਣਾ ਨਹੀਂ, ਪਤਾ ਕਿੱਦਾਂ?
ਆਪਾਂ ਤੇ ਨਹੀਂ, ਇਹਨੂੰ ਕੱਢਣਾ, ਪਹਿਲਾਂ ਇਹਨੂੰ ਕੱਢ ਲੈਣਾ। ਉਹਨੂੰ ਕੱਢ ਲੈਣਾ।
ਜੱਸੇ, ਪਹਿਲਾਂ ਉਹਨੂੰ ਕੱਢੋ। ਆਹ ਰੱਸਾ ਨਾ ਹੁਣ ਮੁੰਡੇ ਵਧੀਆ ਵਧੀਆ ਲਾਓ। ਲਾਏ ਆ ਬੜੇ ਨਿੱਗਰ ਜਿਹੇ ਮੁੰਡੇ ਲਾਓ।
ਇੱਧਰ, ਇੱਧਰ ਦੀ ਖਿੱਚਣਾ, ਇੱਧਰ ਦੀ।
ਚੁੱਪ ਯਾਰ। ਚੱਲ, ਚੱਲ, ਚੱਲ।
ਕਾਲੇ ਕਾਲੀ ਖਿੱਚੋ।
ਦਾਣੇ ਉੱਧਰ ਚੱਲ ਜਾ, ਤੈਨੂੰ ਕਿਹਾ। ਓ ਹੌਲੀ, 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 ਹੌਲੀ। ਚਲੋ, ਚਲੋ, ਆ ਗਿਆ, ਆ ਗਿਆ, ਆ ਗਿਆ। ਆ ਗਿਆ, ਆ ਗਿਆ।
ਫੜੋ ਓਏ, ਫੜੋ। ਉਹ ਚੱਦਰ ਫੜੋ, ਇੱਟਾਂ ਪਟਣੀਆਂ, ਇੱਟਾਂ ਪਟਣੀਆਂ।
ਕਹਾਂ ਤੂੰ ਚੱਕ ਪੈਂਦਾ, ਹੋਰ ਫੜ।
ਧਿਆਨ ਨਾਲ ਫੜ।
ਬੰਦਿਆਂ ਨੂੰ ਮਗਰੋਂ ਫੜ ਲਓ, ਜਿਹਨੀ ਹੱਥ ਪਾਇਆ।
ਤੂੰ ਨਾ ਹੱਥ ਪਾਈਂ ਓਏ। ਜਿਨ੍ਹਾਂ ਨੇ ਗਲਵਜ਼ ਪਾਏ, ਉਹ ਪਾਉਣਗੇ ਹੱਥ।
ਆ ਜਾ, ਆ ਜਾ, ਚੱਕੋ ਤਾਂ।
ਨਾਲੇ ਇੱਟਾਂ, ਨਾਲੇ ਹੁੰਦੇ ਮੁੰਡੇ।
ਹੁਣ ਪਰੇ, ਹੁਣ ਪਰੇ।
ਉਹ ਮੁੰਡੇ ਨੂੰ ਨਹੀਂ ਫੜਨਾ ਯਾਰ।
ਉਹਨੂੰ ਖਿੱਚੋ।
ਉਹ ਪਿਆ ਹੱਥ ਪਰੇ ਰੱਖੋ ਭਾਜੀ ਮਾੜੇ।
ਕਿੱਦਾਂ ਵਿਚਾਰੇ ਨੂੰ ਮਾਰਿਆ ਹੋਊਗਾ, ਦੇਖ ਤਾਂ।
ਉਹ ਰਗੜਾਂ ਲੱਗੀਆਂ ਦੀਂਹਦਾ ਨਾ।
ਹਾਂ, ਭੈਣ ਚੋ ਸਿਰ ਪਾੜਿਆ, ਸਿਰ ਚ ਮਾਰੇ ਆ ਇਹਦੇ।